ਜਿੰਦਾਬਾਦ ਮਰਦਾਬਾਦ ਅੱਜ ਦਾ ਜੋ ਪ੍ਰੋਗਰਾਮ ਹੈ ਕਿਹੜੀ ਜਥੇਬੰਦੀ ਬੰਨੀਓ ਕੀਤਾ ਗਿਆ ਅੱਜ ਪੁੱਚੋ ਮੰਡੀ ਵਿਖੇ ਮੁੱਖ ਮੰਤਰੀ ਦੇ ਆਉਣ ਤੇ ਠੇਕਾ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦੇ ਜਿਹੜੇ ਆਊਟਸੋਰਸ ਕੱਚੇ ਮਲਾਜਮਾ ਹੈ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਉਹਨਾਂ ਦਾ ਰੋਸ ਪ੍ਰਦਰਸ਼ਨ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਕੀਤਾ ਗਿਆਗਾ ਕਿਉਂਕਿ ਇਹ ਮੁੱਖ ਮੰਤਰੀ ਕਾਫੀ ਲੰਬੇ ਸਮੇਂ ਤੋਂ 20 ਮੀਟਿੰਗਾਂ ਦੇ ਕੇ ਜਿਹੜਾ ਕੱਚੇ ਮਲਾਜਮਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੀ ਮੀਟਿੰਗਾਂ ਤਨਕਾਰੀ ਹੋ ਰਿਹਾਗਾ ਇਸ ਦੇ ਰੋਸ ਦੇ ਵਜੋਂ ਅਸੀਂ ਜਿੱਥੇ ਵੀ ਮੁੱਖ ਮੰਤਰੀ ਜਾਂਦਾਗਾ ਉਥੇ ਇਹਨਾਂ ਦਾ ਕਾਲਾ ਝੰਡਿਆਂ ਦੇ ਨਾਲ ਵਿਰੋਧ ਕਰਦੇ ਆ ਅੱਜ ਭਲਾੜਾ ਵਿਖੇ ਵੀ ਠੇਕਾ ਸੰਘਾਰਚ ਮੋਰਚੇ ਵੱਲੋਂ ਇਹ ਪ੍ਰੋਗਰਾਮ ਲਾਗੂ ਕੀਤਾ ਗਿਆ ਉਸ ਤੋਂ ਬਾਅਦ ਪੁੱਛੋ ਵਿਖੇ ਇਹ ਠੇਕਾ ਸੰਘਾਰਚ ਮੁਲਾਜ਼ਮਾਂ ਨੇ ਇਹ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਦੇ ਵਿੱਚ ਸੀਐਚਪੀ ਕੰਮ ਹੈ ਜਲ ਸਪਲਾਈ ਬੇਰਕਾ ਆਊਟਸੋਰਸ ਥਰਮਲ ਲੈਹਰਾ ਥਰਮਲ ਬਠਿੰਡਾ ਤੇ ਵੱਖ-ਵੱਖ ਹੋਰ ਆਊਟਸੋਰਸ ਜਥੇਬੰਦੀਆਂ ਦੇ ਮੁਲਾਜ਼ਮ ਸ਼ਾਮਲ ਸੀ ਤੇ ਜੇਕਰ ਇਹ ਭਵਾਨ ਤਾਂ ਮੁੱਖ ਮੰਤਰੀ ਆ ਜਿਹੜਾ ਇਹ ਸਾਡੀਆਂ ਇਦਾਂ ਦੀਆਂ ਗੱਲਾਂ ਨਹੀਂ ਸੁਣੂਗਾ ਸਾਨੂੰ ਪੱਕੇ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਤੇਜ਼ ਹੋਊਗਾ ਜਦੋਂ ਤੱਕ ਮੀਟਿੰਗਾਂ ਦੇ ਵਿੱਚ ਬੈਠ ਕੇ ਸਾਡਾ ਪੱਕੇ ਤੌਰ ਤੇ ਹੱਲ ਨਹੀਂ ਕਰਦਾ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਹੈ